ਬਰਨਾਲਾ ਦੇ ਵੱਖ-ਵੱਖ ਮੰਦਰਾਂ ਦੇ ਵਿੱਚ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਦੀ ਧੂਮ ਵੇਖਣ ਨੂੰ ਮਿਲੀ ਹੈ। ਤੇ ਦੱਸ ਦਈਏ ਕਿ ਕ੍ਰਿਸ਼ਨ ਭਗਤਾਂ ਦੇ ਵੱਲੋਂ ਜਨਮਾਸ਼ਟਮੀ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਸਵੇਰ ਤੋਂ ਹੀ ਪ੍ਰਭਾਤ ਫੇਰੀਆਂ ਮੰਦਰਾਂ ਤੋਂ ਕੱਢੀਆਂ ਜਾ ਰਹੀਆਂ ਨੇ। ਛੋਟੇ-ਛੋਟੇ ਬੱਚੇ ਮਾਖਨ ਚੋਰ, ਮਟਕੀ ਫੋੜ ਦਾ ਭਵਯ ਦ੍ਰਿਸ਼ ਬਣਾਉਂਦੇ ਕ੍ਰਿਸ਼ਨ ਭਗਤਾਂ ਦੇ ਨਾਲ ਝੂਮਦੇ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਗਊਸ਼ਾਲਾਵਾਂ ਦੇ ਵਿੱਚ ਵੀ ਗਊਆਂ ਨੂੰ ਭੋਗ ਦਾ ਪ੍ਰਸਾਦ ਲਾਇਆ ਜਾ ਰਿਹਾ ਹੈ। ਤੇ ਉਧਰ ਗਊਸ਼ਾਲਾ ਦੇ ਵਿੱਚ ਵੀ ਗਊਆਂ ਨੂੰ ਭੋਗ ਪ੍ਰਸਾਦ, ਪੇੜਾ, ਹਰਾ ਚਾਰਾ ਪਾਇਆ ਜਾ ਰਿਹਾ ਹੈ ਤੇ ਰਾਧਾ ਕ੍ਰਿਸ਼ਨ ਦੀਆਂ ਮਨਮੋਹਕ ਝਾਂਕੀਆਂ ਬਣਾਈਆਂ ਗਈਆਂ ਨੇ। ਹਰ ਇੱਕ ਥਾਂ ਤੇ ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ ਹਰੇ ਰਾਮਾ ਹਰੇ ਰਾਮਾ ਦਾ ਗੁਣਗਾਨ ਨਜ਼ਰ ਆ ਰਿਹਾ ਹੈ। ਦੱਸ ਦਈਏ ਕਿ ਬਰਨਾਲਾ ਦੇ ਮੰਦਰਾਂ ਦੇ ਵਿੱਚ ਫੁੱਲਾਂ ਦੇ ਨਾਲ ਖਾਸ ਸਜਾਵਟ ਕੀਤੀ ਗਈ ਹੈ। ਜਨਮਾਸ਼ਟਮੀ ਦੇ ਇਸ ਪਵਿੱਤਰ ਮੌਕੇ ਤੇ ਵੱਖ-ਵੱਖ ਮੰਦਰਾਂ ਦੇ ਵਿੱਚ ਸ਼੍ਰੀ ਕ੍ਰਿਸ਼ਨ ਜੀਵਨ ਲੀਲਾ ਦੀਆਂ ਝਾਂਕੀਆਂ ਵੀ ਦਰਸਾਈਆਂ ਜਾ ਰਹੀਆਂ ਨੇ।
ਮੇਰਾ ਨਾਮ ਨੀਲਮਣੀ ਸਮਾਧੀ ਆ, ਮੈਂ ਵਿਸ਼ਵ ਹਿੰਦੂ ਪਰਿਸ਼ਦ ਬਜਰੰਗ ਦਲ ਦਾ ਪੰਜਾਬ ਦਾ ਪ੍ਰਧਾਨ ਆ। ਅੱਜ ਜਿਹੜਾ ਜਨਮਾਸ਼ਟਮੀ ਦਾ ਉਤਸਵ ਮਨਾਇਆ ਜਾ ਰਿਹਾ ਵਾ, ਇਹ ਅਧਰਮ ਦੇ ਉੱਤੇ ਧਰਮ ਦੀ ਜੀਤ ਆ। ਇਹ ਭਗਵਾਨ ਕ੍ਰਿਸ਼ਨ ਨੇ ਜਦੋਂ ਦੁਨੀਆ ਦੇ ਵਿੱਚ ਕਹਿੰਦੇ ਯਦਾ ਯਦਾ ਹੀ ਧਰਮਸਯ, ਜਦੋਂ ਵੀ ਦੁਨੀਆ ਦੇ ਵਿੱਚ ਅਧਰਮ ਵੱਧਦਾ ਵਾ, ਉਦੋਂ ਧਰਮ ਇੱਕ ਉਪਜ ਲੈਂਦਾ ਵਾ। ਜਦੋਂ ਕੰਸ ਦਾ ਪਾਪ ਵਧਿਆ, ਭਗਵਾਨ ਕ੍ਰਿਸ਼ਨ ਨੇ ਜਨਮ ਲਿੱਤਾ। ਪੂਰਾ ਹਿੰਦੂ ਸਮਾਜ, ਪੂਰਾ ਸਨਾਤਨ, ਪੂਰੀ ਦੁਨੀਆ ਦੇ ਵਿੱਚ ਅੱਜ ਜਨਮਾਸ਼ਟਮੀ ਦਾ ਉਤਸਵ ਮਨਾਉਂਦੇ ਆ। ਭਗਵਾਨ ਕ੍ਰਿਸ਼ਨ ਦਾ ਜਨਮੋਤਸਵ ਆ, ਜਿਹੜਾ ਕਿ ਤੁਸੀਂ ਦੇਖਿਆ ਹੋਣਾ, ਜਿਹੜਾ ਕੰਸ ਨੇ ਅੱਠ ਬੱਚਿਆਂ ਨੂੰ ਮਾਰਨ ਤੋਂ ਬਾਅਦ ਜਦੋਂ ਭਗਵਾਨ ਕ੍ਰਿਸ਼ਨ ਦਾ ਜਨਮ ਹੋਇਆ, ਇਹ ਜੀ ਨੇਰੀ ਦੇ ਵਿੱਚ ਮਤਲਬ ਉੱਥੋਂ ਉਹਨਾਂ ਦਾ ਜਨਮ ਹੋਇਆ, ਬ੍ਰਿੰਦਾਵਨ ਤੋਂ ਮਥੁਰਾ ਲੈ ਕੇ ਆਏ। ਇਹ ਪੂਰੀ ਅੱਜ ਇਹਨਾਂ ਪ੍ਰੋਗਰਾਮ ਤਗੜਾ ਹੋ ਰਿਹਾ ਦੇਖਣ ਨੂੰ, ਸਾਰੇ ਉਤਸ਼ਾਹ ਦੇ ਵਿੱਚ ਸਾਰੇ ਸਨਾਤਨੀ ਇਸ ਨੂੰ ਬਹੁਤ ਧੂਮਧਾਮ ਨਾਲ ਮਨਾਉਂਦੇ ਆ। ਤੇ ਵਿਸ਼ਵ ਹਿੰਦੂ ਪਰਿਸ਼ਦ ਦੀ ਸਥਾਪਨਾ ਵੀ ਹੋਈ ਸੀ ਉੱਨੀ ਸੌ ਚੌਂਹਠ ਦੇ ਵਿੱਚ, ਵਿਸ਼ਵ ਹਿੰਦੂ ਦੀ ਸਥਾਪਨਾ ਹੋਈ ਸੀ। ਤੇ ਅੱਜ ਅਸੀਂ ਇਹ ਬੇਨਤੀ ਵੀ ਕਰਦੇ ਹਾਂ ਸਾਰੇ ਸਨਾਤਨ ਨੂੰ ਕਿ ਜਿਵੇਂ ਅਯੋਧਿਆ ਦੇ ਵਿੱਚ ਭਗਵਾਨ ਰਾਮ ਦਾ ਮੰਦਿਰ ਬਣਿਆ ਵਾ, ਇਸੇ ਤਰੀਕੇ ਵਿੱਚ ਮਥੁਰਾ ਦੇ ਵਿੱਚ ਭਗਵਾਨ ਕ੍ਰਿਸ਼ਨ ਦੇ ਜਨਮ ਭੂਮੀ ਦੇ ਵਿੱਚ ਜਿੱਥੇ ਕਲੰਕ ਲੱਗਿਆ ਹੋਇਆ, ਉੱਥੇ ਵੀ ਭਗਵਾਨ ਕ੍ਰਿਸ਼ਨ ਦਾ ਜਨਮ ਸਥਾਨ ਤੇ ਮੰਦਿਰ ਬਣਨਾ ਚਾਹੀਦਾ ਆ। ਤੁਸੀਂ ਆਪ ਦੇਖਿਆ ਵਾ ਨਿਰਮਲ ਜੀ, ਤੁਸੀਂ ਦੇਖਿਆ ਪ੍ਰੋਗਰਾਮ, ਪੂਰਾ ਬਰਨਾਲਾ, ਪੂਰਾ ਸਨਾਤਨ ਧਰਮ, ਪੂਰਾ ਹਿੰਦੂ ਸਮਾਜ, ਭਾਵੇਂ ਉਹ ਸਿੱਖ ਹੋਵੇ ਭਾਵੇਂ ਹਿੰਦੂ ਹੋਵੇ, ਸਨਾਤਨ ਧਰਮ ਦੇ ਸਾਰੇ ਇਕੱਠੇ ਹੋ ਕੇ ਮਟਕੀ ਫੋੜ ਦਾ ਕਾਰਜਕ੍ਰਮ ਹੋਇਆ। ਪਿਛਲੇ ਤਿੰਨ ਦਿਨ ਤੋਂ ਬਰਨਾਲਾ ਦੇ ਚੌਦਾਂ, ਪੰਦਰਾਂ, ਸੋਲਾਂ ਤੋਂ ਪ੍ਰਭਾਤ ਫੇਰੀਆਂ ਨਿਕਲਣੀਆਂ ਨੇ, ਸ਼ੋਭਾ ਯਾਤਰਾ ਨਿਕਲ। ਅੱਜ ਪੂਰਾ ਬਰਨਾਲਾ ਦੁਲਹਨ ਦੀ ਤਰ੍ਹਾਂ ਸਜਿਆ ਹੋਇਆ। ਤੁਸੀਂ ਰਾਤ ਨੂੰ ਆ ਕੇ ਦੇਖਿਓ, ਝਾਂਕੀਆਂ ਨਿਕਲਣਗੀਆਂ। ਪੂਰੇ ਸ਼ਹਿਰ ਦੇ ਵਿੱਚ ਮਟਕੀ ਫੋੜ ਦੇ ਕਾਰਜਕ੍ਰਮ ਹੋ ਰਿਹਾ, ਜਨਮੋਤਸਵ ਦੇ ਕਾਰਜਕ੍ਰਮ ਹੋ ਰਿਹਾ, ਪੂਰਾ ਸ਼ਹਿਰ ਕ੍ਰਿਸ਼ਨਮय ਹੋਇਆ ਪਿਆ ਵਾ।
ਮੈਂ ਰਜੇਸ਼ ਕੁਮਾਰ ਕਾਂਸਲ ਜੀ, ਓਮ ਸਤ ਸਨਾਤਨ ਗੀਤਾ ਭਵਨ ਟਰਸਟ ਦਾ ਪ੍ਰਧਾਨ ਹੈ ਜੀ। ਸਾਰੇ ਸ਼ਹਿਰ ਵਾਸੀਆਂ ਨੂੰ ਆਪਦੇ ਕਨੀਓ, ਸਾਰੇ ਟਰਸਟੀ ਮੈਂਬਰਾਂ ਕਨੀਓ ਲੱਖ ਲੱਖ ਵਧਾਈ ਦਿੰਦਾ ਅੱਜ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਜੀ। ਜਿਵੇਂ ਕਿ ਸਾਰਿਆਂ ਨੂੰ ਬੇਨਤੀ ਕੀਤੀ ਗਈ ਹੈ, ਚੌਦਾਂ, ਪੰਦਰਾਂ, ਸੋਲਾਂ ਨੂੰ ਅਸੀਂ ਬੜੀ ਧੂਮਧਾਮ ਨਾਲ ਪ੍ਰਭਾਤ ਫੇਰੀ ਕੱਢੀ ਹੈਗੀ ਹੈ ਜੀ। ਬਹੁਤ ਜ਼ਿਆਦਾ ਪਬਲਿਕ ਦਾ ਸਹਿਯੋਗ ਮਿਲਿਆ ਹੈਗਾ। ਅੱਜ ਵੀ ਸੋਲਾਂ ਤਰੀਕ ਨੂੰ ਕ੍ਰਿਸ਼ਨ ਜਨਮ ਜੀ ਦੇ ਟਾਈਮ ਤੇ ਹੁਣੇ ਹੁਣੇ ਮਟਕੀ ਦਾ ਪ੍ਰੋਗਰਾਮ ਸਾਡੇ ਛੋਟੇ ਭਰਾ ਸਚਿਨ ਸੂਦ ਜੀ ਦੀ ਦੁਆਰਾ ਸੰਪੰਨ ਹੋਇਆ ਹੈਗਾ। ਇਸ ਤੋਂ ਬਾਅਦ ਕਲਾਲ ਮਾਜਰੇ ਵਾਲਿਆਂ ਦੇ ਪਰਿਵਾਰ ਕਨੀਓ ਡਰੈਸ ਠਾਕੁਰ ਜੀ ਨੂੰ ਅਰਪਣ ਕੀਤੀ ਜਾਊਗੀ। ਅੱਠ ਵਜੇ ਠਾਕੁਰ ਜੀ ਦੇ ਪੱਟ ਖੁੱਲਣਗੇ ਤੇ ਉਸ ਤੋਂ ਬਾਅਦ ਬਾਰਾਂ ਵਜੇ ਤੱਕ ਪੱਟ ਖੁੱਲ੍ਹੇ ਰਹਿਣਗੇ ਆਮ ਪਬਲਿਕ ਦੇ ਲਈ। ਦੋ ਵਜੇ ਤੋਂ ਲੈ ਕੇ ਛੇ ਵਜੇ ਤੱਕ ਮਹਿਲਾ ਸੰਕੀਰਤਨ ਮੰਡਲ ਕਨੀਓ ਸਾਡਾ ਧੂਮਧਾਮ ਨਾਲ ਪ੍ਰੋਗਰਾਮ ਹੋਏਗਾ।
ਝਾਂਕੀਆਂ ਵਿਸ਼ੇਸ਼ ਤੌਰ ਤੇ ਸਾਡੇ ਖੁਦ ਬੱਚਿਆਂ ਨੇ ਲੋਕਲ ਬਣਾਈਆਂ ਹੈਗੀਆਂ। ਅੱਠ ਵਜੇ ਤੋਂ ਲੈ ਕੇ ਰਾਤ ਦੇ ਸਵਾ ਬਾਰਾਂ ਵਜੇ ਤੱਕ ਇਹ ਕੀਰਤਨ ਹੋਏਗਾ। ਨੌਂ ਤੋਂ ਬਾਰਾਂ ਜੋਤੀ ਭੈਣ ਜੀ ਬ੍ਰਿੰਦਾਵਨ ਤੋਂ ਸਪੈਸ਼ਲ ਭਜਨੀਕ ਜਿਹੜੇ ਅਸੀਂ ਕੀਤੇ ਹੋਏ ਨੇ, ਉਹ ਠਾਕੁਰ ਜੀ ਦਾ ਰਸ ਇੱਥੇ ਬਰਸਾਣਗੇ। ਸਾਰਿਆਂ ਨੂੰ ਬੇਨਤੀ ਹੈ ਵੀ ਧੁਮ ਧੁਮਾ ਕੇ ਪਹੁੰਚੋ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਇਸ ਪ੍ਰੋਗਰਾਮ ਦੇ ਵਿੱਚ ਪਹੁੰਚਣ ਤੇ ਔਰ ਸਹਿਯੋਗ ਦੇਣ ਤੇ। ਉਹ ਜੀ ਆਪਣਾ ਕ੍ਰਿਸ਼ਨ ਭਗਵਾਨ ਦੀ ਡਰੈਸ ਦਿੱਲੀ ਤੋਂ ਇਸ ਵਾਰ ਉਹ ਬੜੇ ਦਿਵਿਆ ਤਰੀਕੇ ਨਾਲ ਬਣਾ ਕੇ ਲੈ ਕੇ ਆਏ ਹੈ। ਸਾਨੂੰ ਲੱਗਦਾ ਜੋ ਉਹਨਾਂ ਨੇ ਦਿਖਾਇਆ ਹੈਗਾ ਬਹੁਤ ਹੀ ਸ਼ਾਨਦਾਰ। ਹਰ ਅੱਗ ਦਾ ਭਾਵ ਹੁੰਦਾ ਵਧੀਆ ਤੋਂ ਵਧੀਆ ਬਣਾਉਂਦਾ, ਪਰ ਇਸ ਵਾਰ ਸਾਨੂੰ ਲੱਗਦਾ ਵੀ ਥੋੜੀ ਹਟ ਕੇ ਬਣੇਗੀ ਜੀ। ਉਹ ਪਬਲਿਕ ਨੂੰ ਕਹਿੰਦੇ ਆ ਜੀ, ਭਗਵਾਨ ਦੇ ਚਰਨ ਦੇ ਵਿੱਚ ਆਓ ਜੀ, ਵੱਧ ਤੋਂ ਵੱਧ ਆਸ਼ੀਰਵਾਦ ਲਓ ਜੀ।
ਪਬਲਿਕ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਇਹੀ ਬੇਨਤੀ ਕਰਦੇ ਆ ਜੀ।
ਰਜਿੰਦਰ ਗਾਰਗੀ ਨਾਮ ਹੈ ਜੀ। ਸੰਨ ਚੌਂਹਠ ਤੋਂ ਗੀਤਾ ਭਵਨ ਦੇ ਸੰਸਥਾ ਦੇ ਨਾਲ ਜੁੜਿਆ ਹੋਇਆ ਹੈ। ਸ਼ਹਿਰ ਦੇ ਸ- ਸਹਿਯੋਗ ਦੇ ਨਾਲ ਸ਼ਹਿਰ ਦਾ ਸਭ ਤੋਂ ਵੱਡਾ ਇਸ ਵੇਲੇ ਮੰਦਿਰ ਹੈ। ਸੰਨ ਚੌਂਹਠ ਤੋਂ ਇੱਥੇ ਕ੍ਰਿਸ਼ਨ ਜਨਮ ਅਸ਼ਟਮੀ ਦਾ ਪਵਿੱਤਰ ਤਿਉਹਾਰ ਸਾਰੇ ਬਰਨਾਲੇ ਦੀ ਜਨਤਾ ਦੇ ਸਹਿਯੋਗ ਨਾਲ, ਆਸ-ਪਾਸ ਦੇ ਪਿੰਡਾਂ ਪਿੰਡਾਂ ਦੀ ਜਨਤਾ ਦੇ ਸਹਿਯੋਗ ਨਾਲ ਵੀ ਗੀਤਾ ਭਵਨ ਦੇ ਵਿੱਚ ਬਹੁਤ ਧੂਮ-ਧਾਮ ਨਾਲ ਜਨਮ ਅਸ਼ਟਮੀ ਦਾ ਪਵਿੱਤਰ ਤਿਉਹਾਰ ਮਨਾਇਆ ਜਾ ਰਿਹਾ ਹੈ। ਠਾਕੁਰ ਜੀ ਦੀ ਜਿਹੜੀ ਛਵੀ ਹੈ, ਉਹ ਤਾਂ ਠਾਕੁਰ ਜੀ ਦਾ ਹਰ ਜਗ੍ਹਾ ਠਾਕੁਰ ਜੀ ਨੇ, ਪਰ ਜਿਹੜੀ ਗੀਤਾ ਭਵਨ ਦੀ ਛਵੀ ਹੈ, ਮੇਰਾ ਖਿਆਲ ਹੈ ਪੂਰੇ ਹਿੰਦੁਸਤਾਨ 'ਚ ਇਸ ਤਰ੍ਹਾਂ ਦੀ ਛਵੀ ਨਹੀਂ ਹੋਣੀ, ਕਿਉਂਕਿ ਸੰਤਾਂ ਦੁਆਰਾ ਇਹ ਲਿਆਂਦੀ ਗਈ ਇੱਥੇ ਠਾਕੁਰ ਜੀ ਦੀ ਮੂਰਤੀ ਹੈ।
ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਪ- ਪਵਿੱਤਰ ਤਿਉਹਾਰ ਕੇਵਲ ਗੀਤਾ ਦੇ ਵਿੱਚ ਹੀ ਭਗਵਾਨ ਕ੍ਰਿਸ਼ਨ ਨੇ ਗੀਤਾ ਦਾ ਉਪਦੇਸ਼ ਦਿੱਤਾ, ਹੋਰ ਦੁਨੀਆ ਦੇ ਕਿਸੇ ਗ੍ਰੰਥ ਦੇ ਵਿੱਚ ਇੰਨਾ ਉਪਦੇਸ਼ ਨਹੀਂ। ਜਨਮ ਤੋਂ ਲੈ ਕੇ ਮਰਨ ਤੱਕ ਗੀਤਾ ਜਿਹੜੀ ਸਾਨੂੰ ਦੱਸਦੀ ਹੈ ਵੀ ਮੈਂ ਹੀ ਸੱਤ ਹੈ, ਕੇਵਲ ਆਤਮਾ ਹੀ ਸੱਤ ਹੈ, ਬਾਕੀ ਸਾਰਾ ਸਰੀਰ, ਸਾਰਾ ਸੰਸਾਰ ਨਾਸ਼ਵਾਨ ਹੈ। ਵੀ ਇਸ ਕਰਕੇ ਮਨੁੱਖ ਨੂੰ ਭਗਵਾਨ ਕ੍ਰਿਸ਼ਨ ਨੇ ਕਿਹਾ ਵੀ ਤੂੰ ਆਪਣੇ ਆਪ ਨੂੰ ਮੈਨੂੰ ਸਮਰਪਿਤ ਕਰ ਦੇ, ਤੂੰ ਮੋਕਸ਼ ਨੂੰ ਪ੍ਰਾਪਤ ਹੋ ਜਾਏਗਾ।
ਪਬਲਿਕ ਨੂੰ ਪਬਲਿਕ ਨੂੰ ਕੀ ਕਹਿਣਾ ਚਾਹੋਗੇ?
ਪਬਲਿਕ ਨੂੰ ਕਹਿਣਾ ਚਾਹੂੰਗਾ ਕਿ ਕ੍ਰਿਸ਼ਨ ਜਨਮ ਅਸ਼ਟਮੀ ਦੇ ਤਿਉਹਾਰ ਨੂੰ ਬੜੀ ਹਰਸ਼ੋੱਲਾਸ ਦੇ ਨਾਲ, ਜਿਵੇਂ ਭਾਈਚਾਰੇ ਦਾ ਜਨਮ ਅਸ਼ਟਮੀ ਦਾ ਪਵਿੱਤਰ ਤਿਉਹਾਰ ਹੈ, ਭਾਈਚਾਰੇ ਨੂੰ ਕਾਇਮ ਰੱਖਦੇ ਹੋਏ ਇਸ ਉਸ ਤਿਉਹਾਰ ਨੂੰ ਬੜੀ ਧੂਮ-ਧਾਮ ਦੇ ਨਾਲ ਮਨਾਈਏ।
ਸਚਿਨ ਸੂਦ। ਮੈਂ ਤਾਂ ਸਾਰੇ ਪੰਜਾਬ ਨੂੰ ਵਧਾਈਆਂ ਦੇਣਾ ਚਾਹੁੰਦਾ ਜਨਮਾਸ਼ਟਮੀ ਦੀਆਂ। ਜੋ ਵੀ ਬਰਨਾਲਾ ਸ਼ਹਿਰ ਹੈ, ਸਾਨੂੰ ਇੱਥੋਂ ਬਹੁਤ ਪਿਆਰ ਮਿਲਿਆ ਹੈ। ਬਹੁਤ ਹੀ ਧੂਮਧਾਮ ਨਾਲ ਇੱਥੇ ਮਨਾਇਆ ਜਾਂਦਾ ਹੈ। ਗੀਤਾ ਭਵਨ ਦੇ ਜੋ ਸਾਰੇ ਪ੍ਰਧਾਨ ਜੀ ਖੜੇ ਨੇ, ਬਹੁਤ ਵਧੀਆ, ਮਤਲਬ ਬਹੁਤ ਤਰੀਕੇ ਨਾਲ ਮਨਾਇਆ ਜਾਂਦਾ ਹੈ। ਮੈਂ ਸਾਰੇ ਨੂੰ ਬਰਨਾਲਾ ਨੂੰ ਵਧਾਈਆਂ ਦੇਣਾ ਚਾਹੁੰਦਾ ਜਨਮਾਸ਼ਟਮੀ ਦੀਆਂ।